ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ ਕਿ ਹਰ ਪੰਜਾਬੀ ਇਸ ਸਰਕਾਰ ਨੂੰ ਸੌ ਵਿੱਚੋਂ ਸੌ ਨੰਬਰ ਦੇ ਰਿਹਾ ਹੈ, ਯਾਨੀ ਕਿ ਹਰ ਪੰਜਾਬੀ ਦੀਆਂ ਉਮੀਦਾਂ ਤੇ ਪਿਛਲੇ ਸੱਤਰ ਸਾਲਾਂ 'ਚ ਕੋਈ ਸਰਕਾਰ ਇੰਨਾ ਖਰਾ ਨਹੀਂ ਉਤਰੀ ਜਿੰਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਉਤਰੀ ਹੈ। ਪਿਛਲੇ ਸੱਤਰ ਸਾਲਾਂ ਦੇ ਵਿੱਚ ਪੰਜਾਬ ਨੂੰ ਕਦੇ ਅਜਿਹਾ ਮੁੱਖ ਮੰਤਰੀ ਨਹੀਂ ਮਿਲਿਆ ਜਿਹੜਾ ਦੋ ਹਜ਼ਾਰ ਬਾਈ ਚ ਮਿਲਿਆ। ਹੁਣ ਤੁਸੀਂ ਕਹੋਗੇ ਕਿ ਮੈਂ ਅੱਜ ਬਦਲ ਕਿਵੇਂ ਗਿਆ? ਦਰਅਸਲ ਮੇਰੇ 'ਚ ਕੋਈ ਬਦਲਾਅ ਨਹੀਂ ਆਇਆ। ਮੈਂ ਤੇ ਆਮ ਆਦਮੀ ਪਾਰਟੀ ਦਾ ਟਵਿੱਟਰ ਹੈਂਡਲ ਵੇਖ ਰਿਹਾ ਸੀ ਔਰ ਤੁਹਾਨੂੰ ਯਾਦ ਹੋਣਾ, ਚਲੋ ਉਹਦੀ ਗੱਲ ਬਾਅਦ ਚ ਕਰੂੰਗਾ। ਤੁਹਾਨੂੰ ਫੋਨ ਆਇਆ, ਪੰਜਾਬ ਦੇ ਹਰ ਦਸ ਚੋਂ ਪੰਜ ਬੰਦਿਆਂ ਨੂੰ ਪਿਛਲੇ ਮਹੀਨੇ, ਕਈਆਂ ਨੂੰ ਨਵੰਬਰ ਦੇ ਅਖੀਰਲੇ ਹਫਤੇ, ਕਈਆਂ ਨੂੰ ਦਸੰਬਰ ਦੇ ਪਹਿਲੇ ਹਫਤੇ ਫੋਨ ਆਏ ਔਰ ਫੋਨ ਇਹ ਕਹਿ ਕੇ ਕੀਤਾ ਗਿਆ ਕਿ ਮੈਂ ਮੁੱਖ ਮੰਤਰੀ ਦਫ਼ਤਰ ਤੋਂ ਬੋਲ ਰਹੀ ਹਾਂ, ਤੁਹਾਨੂੰ ਇਹ ਸਰਕਾਰ ਕਿਹੋ ਜਿਹੀ ਲੱਗਦੀ ਹੈ? ਮੈਨੂੰ ਤੇ ਨਹੀਂ ਆਇਆ ਫੋਨ, ਮੇਰਾ ਤੇ ਨੰਬਰ ਬਲੌਕ ਕੀਤਾ ਹੋਣਾ ਕਿਉਂਕਿ ਮੈਂ ਤੇ ਫਿਰ ਤੁਹਾਨੂੰ ਪਤਾ ਹੀ ਹੈ ਨਾ, ਪਰ ਬਹੁਤੇ ਪੰਜਾਬੀਆਂ ਨੂੰ ਆਇਆ। ਹੁਣ ਤੁਹਾਡਾ ਕੀ ਫੀਡਬੈਕ ਰਿਹਾ ਹੋਣਾ? ਉਸ ਦਿਨ ਮੈਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਸਾਰਿਆਂ ਨੂੰ ਫੋਨ ਆ ਰਿਹਾ, ਉਹਦੇ ਚ ਲੋਕਾਂ ਨੇ ਬਹੁਤ ਕਮੈਂਟ ਕੀਤੇ, ਸਾਨੂੰ ਵੀ ਆਇਆ ਸੀ ਜੀ, ਅਸੀਂ ਤੇ ਇਹ ਕਿਹਾ ਸੀ, ਉਹ ਕਿਹਾ, ਪਰ ਲੱਗਦਾ ਤੁਹਾਡੀ ਗੱਲ ਰਿਕਾਰਡ ਤੇ ਗਈ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦਾ ਟਵਿੱਟਰ ਹੈਂਡਲ ਖੋਲਿਆ ਮੈਂ ਤਿੰਨ ਦਿਨ ਪਹਿਲੇ, ਅੱਜ ਐਤਵਾਰ ਹੈ, ਇਹ ਪੋਸਟ ਸ਼ੁੱਕਰਵਾਰ ਦੀ ਹੈ ਮੇਰੇ ਖਿਆਲ ਨਾਲ, ਵੀਰਵਾਰ ਜਾਂ ਸ਼ੁੱਕਰਵਾਰ ਦੀ ਇੱਕ ਪੋਸਟ ਹੈ ਜੋ ਤੁਸੀਂ ਧਿਆਨ ਨਾਲ ਦੇਖੋ ਇਸ ਪੋਸਟ ਦੇ ਵਿੱਚ ਕੀ ਕਿਹਾ ਜਾ ਰਿਹਾ ਹੈ। ਬੜੇ ਧਿਆਨ ਨਾਲ ਦੇਖੋ, ਸਮਝੋ ਇਸ ਪੋਸਟ ਨੂੰ ਔਰ ਮੈਂ ਤੁਹਾਡੇ ਨਾਲ ਇਹ ਸਾਂਝੀ ਵੀ ਕਰੂੰਗਾ ਕਿ ਆਖਿਰਕਾਰ ਇਹ ਪੋਸਟ ਕਹਿ ਕੀ ਰਹੀ ਹੈ। ਸੋ ਇਹ ਪੋਸਟ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ C M Bhagwant Mann gets ten out of ten in survey. And why not? Punjabis can't stop praising the pre-people policies of Mann Sarkar like free electricity, free health facility, quality education, jobs at merit and fantastic roads. ਤੇ ਨਾਲ ਇੱਕ ਚੈਨਲ ਹੈ ਕੋਈ, ਉਹਦੀ ਇੱਕ ਵੀਡੀਓ ਪਾਈ ਹੋਈ ਹੈ, ਉਹਦੇ ਚੋਂ ਵੀਡੀਓ ਚੋਂ ਜ਼ਿਕਰ ਕਰ ਰਹੇ ਕਿ ਦੋ ਬੰਦੇ ਗੱਡੀ 'ਚ ਬੈਠੇ ਗੱਲ ਕਰ ਰਹੇ ਹੈ। ਮਤਲਬ ਪਹਿਲਾਂ ਝੂਠ ਤੇ ਹੈ। ਦੇਖੋ ਹੁਣ ਮੈਂ ਝੂਠ ਤੇ ਪਹਿਲਾਂ ਮੈਂ ਬਹੁਤ ਤਾਰੀਫਾਂ ਤੁਹਾਨੂੰ ਕਤੀ ਕਰ ਲਈਆਂ। ਉਹ ਨਿਊਜ਼ ਦੇ ਵਿੱਚ ਜਿਹੜਾ ਜ਼ਿਕਰ ਹੋ ਰਿਹਾ ਹੈ ਉਹਦੇ 'ਚ ਲਿਖਿਆ ਮਾਨ ਨੂੰ ਮਿਲੇ ਸੌ ਚੋਂ ਸੌ ਨੰਬਰ ਔਰ ਆਮ ਆਦਮੀ ਪਾਰਟੀ ਦਾ ਟਵਿੱਟਰ ਹੈਂਡਲ ਉਹਨੂੰ ਟਵੀਟ ਕਰ ਰਿਹਾ ਦਸ ਚੋਂ ਦਸ ਨੰਬਰ। ਚਲੋ ਹੈ ਤੇ ਸੌ ਪਰਸੈਂਟ ਹੀ, ਪਰ ਇਹ ਠੀਕ ਉਸੇ ਤਰ੍ਹਾਂ ਆਪਣੀ ਪਿੱਠ ਨੂੰ ਆਪ ਹੀ ਥਾਪੜਾ ਦੇਣਾ ਹੈ, ਇੱਥੋਂ ਦੇ ਲੋ, ਇੱਥੋਂ ਦੇ ਲੋ, ਇੱਥੋਂ ਦੇ ਲੋ, ਇੱਥੋਂ ਦੇ ਲੋ। ਖਬਰ ਚ ਸੌ ਹੈ, ਆਪਾਂ ਦਸ ਲਿਖਤੇ, ਪਰ ਹੈ ਤੇ ਪੂਰੇ। ਇੱਕ ਫਿਰ ਉਸ ਤੋਂ ਅੱਗੇ ਚੱਲੋ। ਮੈਂ ਥੋੜਾ ਜਿਹਾ ਅੱਜ ਕੱਲ੍ਹ ਵੇਖਦੇ ਰਹਿੰਦੇ ਆ ਨਾ, ਬਹੁਤਾ ਅਲਰਟ ਵੀ ਰਹੀਦਾ ਜੀ। ਫਿਰ ਮੈਂ ਕਿਹਾ ਚਲੋ ਕਮੈਂਟ ਹੀ ਪੜ੍ਹ ਲਈਏ। ਜੇ ਬਈ ਮਾਨ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੂੰ ਸੌ ਚੋਂ ਸੌ ਨਿਊਜ਼ ਕਹਿ ਰਿਹਾ, ਦਸ ਚੋਂ ਦਸ ਆਪ ਵਾਲੇ ਕਹਿ ਰਹੇ ਹੈ, ਪੈਰਾਮੀਟਰ ਤੇ ਕੋਈ ਹੈ ਹੀ ਨਹੀਂ, ਮਤਲਬ ਪੂਰੇ ਨੰਬਰ ਹੈ, ਤੇ ਕਮੈਂਟਾਂ 'ਚ ਲੋਕ ਵੀ ਕੁਝ ਕਹਿ ਰਹੇ ਹੋਣੇ ਆ। ਹਾਲਾਂਕਿ ਇਸ ਤਰ੍ਹਾਂ ਦੇ ਜਿਹੜੇ ਪਾਰਟੀ ਦੇ ਹੈਂਡਲ ਹੁੰਦੇ, ਉਹਨਾਂ ਤੇ ਬਹੁਤੇ ਲੋਕ ਪਾਰਟੀ ਵਾਲੇ ਹੀ ਐਕਟਿਵ ਹੁੰਦੇ ਆ। ਪਹਿਲਾ ਕਮੈਂਟ ਹੈ, "आज तक और कोई नहीं कर पाया जो मान सरकार कर रही है।" ਚੰਗੀ ਗੱਲ। ਦੂਜਾ comment, "Because he stopped drugs in Punjab and all M L A including him did drug test every first week of month to prove it. I am right?" ਇਹ ਕਿਸੇ ਨੇ ਚੁਟਕੀ ਲਈ ਹੈ। ਕਹਿੰਦੇ ਚੂੰਕਿ ਸੌ ਚੋਂ ਸੌ ਨੰਬਰ ਇਸ ਕਰਕੇ ਹੈ ਕਿ ਬਈ ਪੰਜਾਬ 'ਚ ਡਰੱਗ ਤੇ ਜਮਾ ਖਤਮ ਹੋ ਗਿਆ ਔਰ ਹਰ ਐਮਐਲਏ ਇਨਕਲੂਡਿੰਗ ਮੁੱਖ ਮੰਤਰੀ ਹਰ ਹਫਤੇ ਆਪਣਾ ਡੋਪ ਟੈਸਟ ਕਰਾਉਂਦੇ ਆ। ਉਹ ਕਹਿੰਦਾ ਮੈਂ ਠੀਕ ਹੀ ਹਾਂ ਨਾ। ਅਗਲਾ ਕਮੈਂਟ ਹੈ, ਕੋਈ ਹੱਸ ਰਿਹਾ, ਬਹੁਤ ਜ਼ੋਰ ਦੀ ਹੱਸ ਰਿਹਾ, ਤੁਸੀਂ ਵੀ ਹੱਸ ਰਹੇ ਹੋ ਜਿਵੇਂ ਉਦਾਂ ਹੀ। ਫਿਰ ਅਗਲੇ ਕਿਸੇ ਨੇ ਕੁਝ ਲਿਖਿਆ ਅਨਾਪ ਸ਼ਨਾਪ, ਮੈਂ ਕਹੂੰਗਾ ਟੀਮ ਨੂੰ ਬਲਰ ਕਰ ਦਿਓ, ਗਾਲਾਂ ਗੂਲਾਂ ਵੀ ਲੋਕ ਕੱਢਦੇ ਆ, ਨਹੀਂ ਸੁਣਨੀਆਂ ਚਾਹੀਦੀਆਂ। ਕੋਈ ਲਿਖ ਰਿਹਾ, "अभी से मजाक बना रहे हो।" ਕਿਸੇ ਨੇ ਲਿਖਿਆ, ਫਾਲਸ ਰਿਪੋਰਟ ਹੈ because Amritsar ਵਾਲਾ ਸਬਜ਼ੀ ਮੰਡੀ running illegal without basic and civic amenities since twenty years is being ignored। ਫਿਰ ਕੋਈ ਫੈਂਟੈਸਟਿਕ ਲਿਖ ਰਿਹਾ ਇਦਾਂ ਜਿਵੇਂ ਕਹੀਦੇ ਨਾ ਅੰਗੂਠੇ ਜਿਹੇ ਇਮੋਜੀ ਦਿਖਾ ਕੇ। ਫਿਰ ਕਿਸੇ ਨੇ ਦਿਲ ਵੀ ਪਾਤਾ। "All rigged and fake and paid survey just for two thousand twenty-seven election." ਮੈਂ ਹੁਣ ਇਹਦੇ ਤੇ ਆ ਰਿਹਾ, ਜਿਹੜਾ ਕਹਿ ਰਹੇ ਨਾ ਫੇਕ ਸਰਵੇ। ਦਰਅਸਲ ਇਸ ਤਰ੍ਹਾਂ ਦੀਆਂ ਰਿਪੋਰਟਸ ਜਿਹੜੀਆਂ ਨੇ ਨਾ, ਉਹ ਪੈਸੇ ਦੇ ਕੇ ਤਿਆਰ ਕਰਾਈਆਂ ਜਾਂਦੀਆਂ। ਇਹਨੂੰ ਕਹਿੰਦੇ ਆ ਪੇਡ ਨਿਊਜ਼। ਔਰ ਇਹ ਇਦਾਂ ਨਹੀਂ ਹੁੰਦਾ, ਇਹ ਜਿਹੜਾ ਪੰਜਾਬ ਸਰਕਾਰ ਦਾ ਪੀਆਰ ਡਿਪਾਰਟਮੈਂਟ ਹੈ, ਉਹ ਪ੍ਰੋਡਕਸ਼ਨ ਦਾ ਪੈਸਾ ਦਿੰਦਾ। ਔਰ ਤੁਸੀਂ ਹੈਰਾਨ ਹੋ ਜਾਓਗੇ ਮੈਂ ਹੁਣ ਜੋ ਦੱਸਣ ਵਾਲਾ, ਨੱਬੇ ਸੈਕਿੰਡ ਯਾਨੀ ਕਿ ਡੇਢ ਮਿੰਟ ਦੀ ਪ੍ਰੋਡਕਸ਼ਨ ਦੀ ਕਾਸਟ ਉਨੀ ਕੁ ਹੈ ਕਿ ਤੁਸੀਂ ਇੱਕ ਵਧੀਆ ਗੱਡੀ ਲੈ ਸਕਦੇ ਹੋ। ਹੁਣ ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਹੜੀ ਲੈਣੀ ਹੈ, ਪਰ ਇੱਕ ਵਧੀਆ ਗੱਡੀ ਆ ਸਕਦੀ ਹੈ। ਹੁਣ ਗੱਡੀ ਚਾਰ ਪੰਜ ਲੱਖ ਤੋਂ ਥੱਲੇ ਤੇ ਕੋਈ ਹੈ ਹੀ ਨਹੀਂ ਨਾ ਅੱਜ ਦੇ ਟਾਈਮ 'ਚ। ਨੱਬੇ ਸੈਕਿੰਡ ਦੀ ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੀ ਕਾਸਟ ਇੱਕ ਗੱਡੀ ਲੈਣ ਦੇ ਬਰਾਬਰ ਹੈ। ਔਰ ਇਹ ਛੇ ਮਿੰਟ ਦੀ ਹੈ, ਜਿਹਦੇ ਤਾਰੀਫਾਂ ਨੇ ਕਿ ਕਿਵੇਂ ਸੌ ਨੰਬਰ ਦੇ ਰਹੇ ਆ ਲੋਕ, ਸਾਰਾ ਕੁਝ ਹੋ ਰਿਹਾ। ਹੁਣ ਮੈਂ ਉਸ ਦਿਨ ਵੀ ਲੋਕਾਂ ਨਾਲ ਜਦੋਂ ਗੱਲ ਕੀਤੀ ਸੀ, ਮੈਂ ਇਸ ਸਿਰਫ ਇਸ ਕਰਕੇ ਤੁਹਾਨੂੰ ਵਿਖਾਣਾ ਸੀ ਕਿ ਤੁਸੀਂ ਜੋ ਫੋਨ ਕਾਲਾਂ ਤੇ ਗੱਲ ਕਹੀ ਹੋਣੀ ਹੈ ਉਹ ਪਤਾ ਨਹੀਂ, ਪਰ ਫੋਨ ਕਾਲਾਂ ਨੇ ਅੱਗੇ ਕੀ ਕਿਹਾ ਜਿਸ ਦੇ ਬਿਹਾਫ ਨਾਲ ਇਹ ਰਿਪੋਰਟ ਬਣ ਗਈ ਔਰ ਇਸ ਰਿਪੋਰਟ ਨੂੰ ਪ੍ਰਚਾਰਿਤ ਕਰਨ ਤੇ ਪੈਸਾ ਲੱਗ ਗਿਆ। ਹੁਣ ਦੇਖੋ, ਪ੍ਰੋਡਕਸ਼ਨ ਜੇ ਹੋਏਗੀ ਤੇ ਪੈਸਾ ਤਾਂ ਲੱਗਣਾ ਹੀ ਹੈ ਨਾ। ਇਹ ਤੇ ਮੈਂ ਜਰਾ ਜਿਹੀ ਗੱਲ ਕਰ ਰਿਹਾ ਜੇ ਨੱਬੇ ਸੈਕਿੰਡ ਵਾਲੀ, ਪੋਤੜੇ ਬਹੁਤ ਨੇ ਜੋ ਮੈਂ ਚਾਹੁੰਦਾ ਨਹੀਂ ਖੋਲਣਾ, ਸਮੇਂ ਤੇ ਸਾਰਾ ਕੁਝ ਹੋਏਗਾ। ਹੁਣ ਤੁਸੀਂ ਸੋਚੋ, ਆਮ ਆਦਮੀ ਪਾਰਟੀ ਦੇ ਪਲੇਟਫਾਰਮ ਤੇ ਇਹਨੂੰ ਸ਼ੇਅਰ ਕੀਤਾ ਜਾ ਰਿਹਾ, ਥੱਲੇ ਕਮੈਂਟਾਂ 'ਚ ਲੋਕ ਪ੍ਰਸਾਦ ਦੇ ਰਹੇ ਹੈ, ਚੰਗਾ ਪ੍ਰਸ਼ਾਦ ਦੇ ਰਹੇ ਹੈ। ਮੈਂ ਤੇ ਕਈ ਵਾਰੀ ਸੋਚਣਾ, ਤੁਸੀਂ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਰਾਏ ਵੀ ਦਿਓ। ਮੇਰਾ ਮੂਡ ਹੈ ਕਿ ਇੱਕ ਨਾ ਅਲੱਗ ਇਹ ਤੇ ਜੋ ਤੁਹਾਡੇ ਨਾਲ ਜਾਣਕਾਰੀਆਂ ਸਾਂਝੀ ਕਰਨੀਆਂ ਉਹ ਕਰੀਆਂ ਜਾਣ, ਇੱਕ ਹੋਰ ਸ਼ੁਰੂ ਕਰੀਏ ਕਿ ਜਿਹੜੇ ਲੀਡਰਸ ਆਪਣੇ ਸੋਸ਼ਲ ਮੀਡੀਆ ਤੇ, ਚਾਹੇ ਉਹ ਕਿਹੜੀ ਵੀ ਪਾਰਟੀ ਦਾ, ਚਾਹੇ ਕਿਹੜਾ ਵੱਡਾ ਬੰਦਾ, ਉਹ ਜਿਹੜਾ ਹੈ ਆਪਣੇ ਸੋਸ਼ਲ ਮੀਡੀਆ ਤੇ ਕੁਝ ਵੀ ਪੋਸਟ ਪਾਏ ਤੇ ਉਹਦੇ ਕਮੈਂਟਸ ਪੜ੍ਹਿਆ ਕਰੀਏ ਰੋਜ਼, ਰੋਜ਼ਾਨਾ ਇੱਕ ਕਰੀਏ, ਭਾਵੇਂ ਉਹਨੂੰ ਇਦਾਂ ਕਰ ਦਈਏ ਪੋਸਟ ਦਾ ਪੋਸਟਮਾਰਟਮ। ਮੇਰਾ ਵਿਚਾਰ ਹੈ, ਜੇ ਤੁਸੀਂ ਇੱਕ ਬੰਦਾ ਵੀ ਮੈਨੂੰ ਕਮੈਂਟ 'ਚ ਜੇ ਇਹਦੇ ਤੇ ਹਾਮੀ ਭਰ ਦੋਗੇ ਤੇ ਮੈਂ ਸੋਮਵਾਰ ਤੋਂ ਸ਼ੁਰੂ ਕਰ ਦੂੰਗਾ, ਕੱਲ੍ਹ ਤੋਂ ਹੀ। ਸੋ ਉਹ ਵੀ ਪਤਾ ਲੱਗੇ ਨਾ। ਅੱਛਾ, ਇਹਦੇ ਨਾਲ ਹੋਏਗਾ ਕੀ? ਕਈ ਲੋਕਾਂ ਨੂੰ ਰੋਜ਼ਗਾਰ ਮਿਲ ਜਾਏਗਾ, ਪਤਾ ਨਹੀਂ ਸਰਕਾਰ ਤੇ ਦੇ ਰਹੀ ਹੈ, ਆਪਣੇ ਵੱਲੋਂ ਅਸੀਂ ਵੀ ਕੋਸ਼ਿਸ਼ ਕਰੀਏ ਨਾ। ਹੁਣ ਤੁਸੀਂ ਕਹੋਗੇ ਰੋਜ਼ਗਾਰ ਕਿਵੇਂ ਮਿਲ ਜਾਏਗਾ? ਭਾਈ ਸਾਰੇ ਲੀਡਰਾਂ ਨੇ ਬੰਦੇ ਰੱਖਣੇ ਨੇ, ਭਾਈ ਆਹ ਡਿਲੀਟ ਕਰੀ ਜਾਇਆ ਕਰੋ ਜਿਹੜੇ ਨੈਗੇਟਿਵ ਆਉਂਦੇ ਆ, ਤੇ ਲੋਕਾਂ ਨੂੰ ਰੋਜ਼ਗਾਰ ਮਿਲੂਗਾ। ਹਾਲਾਂਕਿ ਰੋਜ਼ਗਾਰ ਅਜੇ ਵੀ ਮਿਲ ਰਿਹਾ, ਸਾਡੇ ਵਰਗੇ ਬੰਦਿਆਂ ਤੇ ਫੇਕ ਕਮੈਂਟ ਕਰਨ ਲਈ ਵੀ ਮਿਲ ਰਿਹਾ, ਚੰਗੀ ਗੱਲ ਹੈ, ਅਸੀਂ ਤੇ ਕਹਿੰਦੇ ਮਿਲਣਾ ਚਾਹੀਦਾ। ਖੈਰ, ਸਰਵੇ ਤੇ ਆਉਂਦੇ ਹਾਂ ਵਾਪਸ, ਬਹੁਤਾ ਸਮਾਂ ਨਹੀਂ ਗਵਾਉਂਦੇ। ਹੁਣ ਸਵਾਲ ਵੱਡਾ ਹੈ ਕਿ ਪੰਜਾਬ ਦੇ ਸੌ ਚੋਂ ਪੰਜਾਹ ਬੰਦਿਆਂ ਨੂੰ ਫੋਨ ਆਏ ਹੈ, ਸੀਐਮਓ ਆਫਿਸ ਤੋਂ ਕਹਿ ਕੇ ਆਏ ਹੈ, ਲੋਕਾਂ ਨੇ ਆਪਣਾ ਫੀਡਬੈਕ ਦਿੱਤਾ। ਮੈਨੂੰ ਕਈ ਲੋਕਾਂ ਨਾਲ ਮੇਰੇ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਤੇ ਇਹ ਕਰਤਾ, ਅਸੀਂ ਤੇ ਦੱਸਤਾ ਜੀ ਕੀ ਹਾਲਾਤ ਨੇ। ਪਰ ਫਿਰ ਸਵਾਲ ਵੱਡਾ ਹੈ ਕਿ ਉਹ ਕਿਹੜੇ ਲੋਕ ਨੇ ਜਿਹੜੇ ਸੌ ਚੋਂ ਸੌ ਨੰਬਰ ਦੇ ਰਹੇ ਆ। ਹਾਲਾਂਕਿ ਮੈਂ ਇਸ ਮਸਲੇ ਤੇ ਲਾਈਵ ਜੁੜਨਾ ਚਾਹੁੰਦਾ ਸੀ ਤੁਹਾਡੇ ਨਾਲ, ਪਰ ਚੈਨਲ ਅਜੇ ਇੰਨਾ ਵੱਡਾ ਹੈ ਨਹੀਂ, ਪੈਸੇ ਪੂਸੇ ਹੈ ਨਹੀਂ, ਲਾਈਵ ਦੀ ਫੈਸਿਲਿਟੀ ਕਰਾਂਗੇ ਸ਼ੁਰੂ ਥੋੜੇ ਦਿਨ ਬਾਅਦ, ਠੀਕ ਹੈ, ਉਹ ਤੋਂ ਬਾਅਦ ਤੁਹਾਡੇ ਨਾਲ ਜੁੜਿਆ ਕਰਾਂਗੇ। ਪਰ ਉਦੋਂ ਤੱਕ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਜਾਣਕਾਰੀ ਸਾਂਝੀ ਕਰੋ ਕਿ ਤੁਹਾਡੇ ਕੋਲ ਫੋਨ ਆਇਆ, ਤੁਸੀਂ ਕੀ ਕਿਹਾ, ਤੁਸੀਂ ਕਿੰਨੇ ਨੰਬਰ ਦਿੱਤੇ। ਫਿਰ ਇਹਦੇ ਨਾਲ ਹੋਏਗਾ ਕੀ? ਸਰਕਾਰ ਉਹਨੂੰ ਪੜ੍ਹੇਗੀ, ਸਾਡੇ ਕਮੈਂਟ ਪੜ੍ਹਦੀ ਹੈ ਸਰਕਾਰ, ਖਬਰਾਂ ਵੇਖਦੀ ਹੈ। ਫਿਰ ਚਾਰ ਬੰਦਿਆਂ ਦੀ ਡਿਊਟੀ ਲੱਗੂਗੀ, ਰੋਜ਼ਗਾਰ ਮਿਲ ਗਿਆ ਨਾ, ਘੱਟੋ ਘੱਟ ਕਿਸੇ ਨੂੰ ਤੇ ਰੋਜ਼ਗਾਰ ਮਿਲੂਗਾ। ਪਰ ਇਸ ਤਰ੍ਹਾਂ ਦੇ ਸਰਵੇ ਜਿਹੜੇ ਨੇ, ਮੈਂ ਹੁਣ ਥੋੜਾ ਸੀਰੀਅਸ ਮੋਡ ਤੇ, ਇਹ ਸਰਵੇ ਜਿਹੜੇ ਨੇ ਇਹ ਲੀਡਰਸ਼ਿਪ ਨੂੰ ਤੇ ਗੁੰਮਰਾਹ ਕਰ ਸਕਦੇ ਆ, ਤੁਸੀਂ ਪ੍ਰਚਾਰਿਤ ਤੇ ਉਹਨੂੰ ਕਰ ਸਕਦੇ ਹੋ, ਪਰ ਪੰਜਾਬ ਦੇ ਲੋਕਾਂ ਲਈ ਅਸੀਂ ਕੀ ਕੀਤਾ, ਇਹ ਆਪਣੇ ਆਪ 'ਚ ਸਭ ਤੋਂ ਵੱਡਾ ਸਵਾਲ ਹੈ। ਸੋ ਇਹ ਇੱਕ ਰਿਪੋਰਟ ਹੁਣ ਮੈਨੂੰ ਲੱਗਦਾ ਕਿਤੇ ਡਿਲੀਟ ਵੀ ਨਾ ਹੋ ਜਾਏ, ਮੈਂ ਰਿਕਾਰਡ 'ਚ ਰੱਖ ਲਿਆ ਕਿ ਕਿਵੇਂ ਆਮ ਆਦਮੀ ਪਾਰਟੀ ਦੇ ਆਪ ਦੇ ਆਫੀਸ਼ੀਅਲ ਹੈਂਡਲ ਤੇ ਰਿਪੋਰਟ ਪਈ ਹੈ ਕਿ ਸੌ ਚੋਂ ਸੌ ਨੰਬਰ ਟੀਵੀ ਵਾਲੇ ਕਹਿ ਰਹੇ ਹੈ ਔਰ ਉਹਨੂੰ ਚੱਕ ਕੇ ਸ਼ੇਅਰ ਕੀਤਾ ਜਾ ਰਿਹਾ ਔਰ ਉਹ ਦਸ ਚੋਂ ਦਸ ਦੇ ਰਿਹਾ। ਪਰ ਸਵਾਲ ਵੱਡਾ ਮੇਰਾ ਸੌ ਔਰ ਦਸ ਦਾ ਨਹੀਂ ਹੈ, ਚਲੋ ਉਹ ਤੇ ਇੱਕ ਮਿਸਕਮਿਊਨੀਕੇਸ਼ਨ ਗੈਪ ਹੈ ਹੀ ਹੈ, ਕਿਉਂਕਿ ਹਿੰਦੀ ਦੀ ਖਬਰ ਹੈ, ਹਿੰਦੀ ਦੇ ਹੀ ਲੋਕ ਨੇ, ਪੰਜਾਬ 'ਚ ਕਿਹੜੇ ਲੋਕ ਨੇ, ਕਿਹੜੇ ਸੋਸ਼ਲ ਮੀਡੀਆ ਸਾਂਭ ਰਹੇ, ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਉਹਨਾਂ ਤੇ ਨਹੀਂ ਜਾਊਂਗਾ। ਫਿਰ ਲੋਕਾਂ ਨੇ ਕਹਿ ਦੇਣਾ ਤੁਸੀਂ ਤੇ ਸਾਰਾ ਕੁਝ ਜਾਣਦੇ ਹੋ, ਤੁਸੀਂ ਵੀ ਤੇ ਰਹੇ ਹੋ, ਤੇ ਮੈਂ ਤੇ ਕਹਿ ਰਿਹਾ। ਪਰ ਸਵਾਲ ਵੱਡਾ ਇਹ ਹੈ, ਸੌ ਚੋਂ ਸੌ, ਦਸ ਚੋਂ ਦਸ, ਤੁਸੀਂ ਕਿੰਨੇ ਦਿੱਤੇ? ਜੇ ਤੁਹਾਡੀ ਹਾਜ਼ਰੀ ਇੱਥੇ ਹੀ ਨਹੀਂ ਲੱਗੀ, ਤੁਹਾਡੇ ਕੋਲ ਫੋਨ ਆਉਣ ਤੋਂ ਬਾਅਦ ਤੁਹਾਡਾ ਫੀਡਬੈਕ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਹਾਲਾਤ ਬਿਹਤਰ ਨੇ? ਇਹ ਤੁਸੀਂ ਤੈਅ ਕਰੋ। ਮੈਂ ਐਸੇ ਕਰਕੇ ਸਿਰਫ ਰਿਪੋਰਟ ਅੱਜ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ ਕਿ ਤੁਹਾਡਾ ਫੀਡਬੈਕ ਸਰਕਾਰ ਕੋਲ ਪਹੁੰਚ ਗਿਆ ਹੈ। ਤੁਸੀਂ ਬਹੁਤ ਚੰਗਾ ਫੀਡਬੈਕ ਦਿੱਤਾ। ਇੱਦਾਂ ਦੀ ਸਰਕਾਰ ਕਦੇ ਨਹੀਂ ਪੰਜਾਬ 'ਚ ਬਣੀ, ਇੱਦਾਂ ਦੇ ਸੀਐਮ ਕਦੇ ਪੰਜਾਬ ਨੂੰ ਨਹੀਂ ਮਿਲੇ। ਸੌ ਚੋਂ ਸੌ, ਕਿਆ ਸ਼ਾਨਦਾਰ ਕੰਮ ਹੋ ਰਿਹਾ ਹੈ। ਸੋਲਾਂ ਮੈਡੀਕਲ ਕਾਲਜਾਂ ਦੇ ਵਿੱਚ ਪੰਜਾਬ ਦੇ ਲੋਕ ਆਪਣਾ ਇਲਾਜ ਕਰਾ ਰਹੇ ਹੈ, ਕਰਾ ਰਹੇ ਹੈ ਨਾ? ਬਾਹਰੋਂ ਲੋਕ ਆ ਰਹੇ ਹਿਮਾਚਲ, ਜੰਮੂ ਕਸ਼ਮੀਰ ਤੋਂ, ਉੱਥੇ ਨਹੀਂ ਹੈਗੇ ਮੈਡੀਕਲ ਕਾਲਜ। ਸਾਡੇ ਕੋਲ ਸੋਲਾਂ ਨੇ। ਅੱਛਾ, ਸੋਲਾਂ ਤੇ ਇਹਨਾਂ ਨੇ ਬਣਾਏ, ਪੁਰਾਣੇ ਵੀ ਨੇ, ਮੈਨੂੰ ਗਿਣਤੀ ਨਹੀਂ ਪਤਾ, ਤੁਸੀਂ ਤੈਅ ਕਰਕੇ ਦੱਸ ਦਿਓ ਕਮੈਂਟਾਂ 'ਚ। ਫਿਰ ਉਸ ਤੋਂ ਬਾਅਦ ਕਿੰਨਾ ਕੁਝ ਹੋ ਗਿਆ ਪੰਜਾਬ 'ਚ। ਫਿਰ ਤੁਸੀਂ ਕਹੋਗੇ ਇੱਕ ਇੱਕ ਕਰਕੇ ਬੋਲੀ ਜਾਣਾ ਨਾ, ਤੁਸੀਂ ਤੈਅ ਕਰੋ। ਹੁਣ ਨੰਬਰ ਤੁਸੀਂ ਦੇਣੇ, ਉਹ ਸਰਕਾਰ ਨੂੰ ਦੇਤੇ ਸੀ। ਹੁਣ ਇਸ ਰਿਪੋਰਟ ਦੇ ਕਮੈਂਟਾਂ 'ਚ ਨੰਬਰ ਦਿਓ ਕਿ ਮੈਂ ਸੌ ਨਹੀਂ ਕਹੂੰਗਾ, ਦਸ ਚੋਂ ਸਰਕਾਰ ਨੂੰ, ਸਾਡੇ ਸੀਐਮ ਸਾਹਿਬ ਨੂੰ, ਸਰਕਾਰ ਦੀ ਕਾਰਗੁਜ਼ਾਰੀ ਨੂੰ ਤੇ ਪਾਰਟੀ ਨੂੰ ਤੁਸੀਂ ਕਿੰਨੇ ਨੰਬਰ ਦਿੱਤੇ ਹੋ? ਉਹ ਸਰਵੇ ਮੈਂ ਅੱਜ ਤੋਂ ਦੋ ਦਿਨ ਬਾਅਦ ਇੱਥੇ ਸਾਂਝਾ ਕਰ ਲੂੰਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।